PRTC ਅਤੇ ਪਨਬੱਸ ਅਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਵੱਲੋਂ ਜਿਹੜਾ ਹੈਗਾ ਚੱਕਾ ਜਾਮ ਵੀ ਕੀਤਾ ਹੋਇਆ। ਲਗਾਤਾਰ ਜਿਹੜਾ ਰੋਜ਼ਾਨਾ ਹੀ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ, ਜੋ ਧਰਨਾ ਉਹਨਾਂ ਦਾ ਲਗਾਤਾਰ ਜਾਰੀ ਹੈ। ਤਾਂ ਤਸਵੀਰਾਂ ਦਿਖਾਉਣੇ ਇਸ ਸਮੇਂ ਫਰੀਦਕੋਟ ਦੇ ਬੱਸ ਡਿਪੂ ਦੀਆਂ, ਫਰੀਦਕੋਟ ਦੇ ਡਿਪੂ ਦੀਆਂ ਨੇ, ਜਿੱਥੇ ਕਿ ਕੱਚੇ ਮੁਲਾਜ਼ਮਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਆਪਣੀਆਂ ਮੰਗਾਂ ਨੂੰ ਲੈ ਕੇ ਹੱਥਾਂ ਦੇ ਵਿੱਚ ਕਾਲੇ ਝੰਡੇ ਫੜ ਕੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਵੱਖ-ਵੱਖ ਨੁਮਾਇੰਦੇ ਆਪਣੇ ਜਿਹੜੇ ਹੈਗੇ ਆ ਪ੍ਰਦਰਸ਼ਨ ਦੇ ਵਿੱਚ ਆਪਣੇ ਆਪਣੇ ਵਿਚਾਰ ਜਿਹੜੇ ਦੇ ਰਹੇ ਨੇ। ਦੂਜੀ ਗੱਲ, ਅੱਜ ਕਿਸਾਨ ਯੂਨੀਅਨ ਵੱਲੋਂ ਵੀ ਐਂਟਰੀ ਕੀਤੀ ਗਈ ਹੈ, ਉਹਨਾਂ ਵੱਲੋਂ ਸਮਰਥਨ ਵਿੱਚ ਆਇਆ ਗਿਆ। ਕਿਰਤੀ ਕਿਸਾਨ ਯੂਨੀਅਨ ਦੇ ਆਗੂ ਅੱਜ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਸਮਰਥਨ ਦੇ ਵਿੱਚ ਆਇਆ ਗਿਆ ਤੇ ਆਪਾਂ ਇਸ ਤੋਂ ਬਾਅਦ ਗੱਲਬਾਤ ਕਰਾਂਗੇ, ਕਿਉਂਕਿ ਰੋਡਵੇਜ, ਪਨਸਪ ਅਤੇ ਜਿਹੜਾ ਲਗਾਤਾਰ PRTC ਦੇ ਮੁਲਾਜ਼ਮ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਰਹੇ ਨੇ। ਕਈ ਮੀਟਿੰਗਾਂ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨਾਲ ਵੀ ਇੱਕ ਮੀਟਿੰਗ ਦਾ ਜਿਹੜਾ ਸਮਾਂ ਦਿੱਤਾ ਗਿਆ ਹੈਗਾ ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਆਗੂਆਂ ਨਾਲ, ਉਹਨਾਂ ਦਾ ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ।
ਨਿੱਜੀਕਰਨ ਨਹੀਂ ਹੁੰਦਾ ਗਾ, ਪਰ ਉਸ ਦੇ ਉਲਟ ਹੀ PRTC ਵਿੱਚ ਜਿਹੜਾ ਕੋਈ ਵੀ ਮੁਲਾਜ਼ਮ ਤੱਕ ਪੱਕਾ ਨਹੀਂ ਕੀਤਾ ਗਿਆ, ਉਲਟਾ ਸਗੋਂ ਮਾਰੂ ਕੰਡੀਸ਼ਨਾਂ ਲਾ ਕੇ ਮਹਿਕਮੇ ਕੱਢੇ ਗਏ ਆ ਤੇ PRTC ਵਿੱਚ ਨਿੱਜੀਕਰਨ ਕਰਨ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਚਾਹੇ ਉਹ PRTC ਦੇ ਚੇਅਰਮੈਨ ਹੋਵੇ, ਚਾਹੇ ਸਾਡੇ ਲਾਲਜੀ ਟਰਾਂਸਪੋਰਟ ਲਾਲਜੀਤ ਭੁੱਲਰ ਹੋਵੇ, ਜਿਨ੍ਹਾਂ ਨੇ ਕਿਲੋਮੀਟਰ ਦੇ ਵਾਰ-ਵਾਰ ਟੈਂਡਰ ਲਿਆਂਦਾ ਕਿ ਉਹ ਜਦੋਂ ਅਸੀਂ ਇਹਨਾਂ ਨੂੰ ਸਾਰੇ ਫਿਗਰਾਂ ਦੇ ਦਿੱਤੇ, ਜਿਹੜਾ ਕਿਲੋਮੀਟਰ ਘੱਟ ਹੈ ਸੌਦਾ ਹੈ, ਜਿਹੜੀ ਆਪਾਂ ਨੂੰ ਇੱਕ ਬੱਸ ਆਮ 35 ਤੋਂ 40 ਲੱਖ ਰੁਪਏ ਤਿਆਰ ਹੁੰਦੀ ਆ, ਉਹੀ ਆਪਾਂ ਨੂੰ ਇੱਕ ਬੱਸ ਜਿਹੜੀ ਕਿਲੋਮੀਟਰ ਆਪਰੇਟਰ ਪਾਉਂਦਾ, ਆਪਾਂ ਉਹਨੂੰ 6 ਸਾਲਾਂ ਦਾ ਕਰੋੜ ਰੁਪਏ ਦੇ ਕਰੀਬ ਉਹਦੀ ਅਦਾਇਗੀ ਕਰਦੇ ਆ। ਤੇ ਜੇਕਰ ਆਪਾਂ ਮਹਿਕਮੇ ਦੀ ਬੱਸ ਪਾਉਂਦੇ ਆ ਤੇ ਉਹ ਬੱਸ ਆਪਣੇ ਕੋਲ 15 ਸਾਲ ਚੱਲਦੀ ਆ। 3.5 ਸਾਲ ਬੀਤ ਚੁੱਕੇ ਸਰਕਾਰ ਆਈ ਨੂੰ, ਅੱਜ ਤੱਕ ਇਹਨਾਂ ਨੇ ਕੋਈ ਵੀ ਮਹਿਕਮੇ ਦੀ ਬੱਸ ਨਹੀਂ ਪਾਈ। ਅਸੀਂ ਬਹੁਤ ਲੰਮੇ ਸਮੇਂ ਤੋਂ ਆਪਣੀਆਂ ਕੰਡੀਸ਼ਨਾਂ ਸੋਧ ਕਰਾਉਣ ਵਾਸਤੇ ਬੜੇ ਇਹਨਾਂ ਨੂੰ ਮੰਗ ਪੱਤਰ ਤੇ ਇੱਕ ਸਾਡੀ ਮੀਟਿੰਗ ਸੀ, ਜਿਹਦੇ ਮੀਟਿੰਗ 'ਚ ਇਹਨਾਂ ਸਾਨੂੰ ਕਿਹਾ ਸੀ ਤੁਹਾਡੇ ਕੰਡੀਸ਼ਨਾਂ ਸੋਧ ਕਰਾਂਗੇ ਤੇ ਤੁਹਾਨੂੰ ਲੈਟਰ ਜਾਰੀ ਕਰਾਂਗੇ, ਪਰ ਉੱਥੇ ਸਾਡੇ ਨਾਲ ਸ਼ਰਤ ਰੱਖੀ ਗਈ, ਸਾਡਾ ਸੌਦੇਬਾਜ਼ੀ ਕਰਨ ਦੀ ਕੀਤੀ ਕਿ ਕਿਲੋਮੀਟਰ ਦੀ ਸਹਿਮਤੀ ਜਥੇਬੰਦੀ ਜਤਾਵੇ ਤੇ ਅਸੀਂ ਫਿਰ ਇਸ ਗੱਲ ਲਈ ਹਾਮੀ ਤੁਹਾਨੂੰ ਲੈਟਰ ਦਾਂਗੇ। ਪਰ ਉੱਥੇ ਜਥੇਬੰਦੀ ਨੇ ਇਹਦਾ ਵਿਰੋਧ ਕੀਤਾ, ਜਿਹਦੇ ਕਰਕੇ ਅਸੀਂ ਜੋ 15 ਅਗਸਤ ਨੂੰ ਮੁੱਖ ਮੰਤਰੀ ਸਾਹਿਬ ਨੇ ਇੱਥੇ ਝੰਡਾ ਚੜ੍ਹਾਉਣਾ ਸੀ, ਅਸੀਂ ਇੱਥੇ ਉਹਨਾਂ ਨੂੰ ਇਹ ਸ਼ੋਅ ਕਰਨਾ ਸੀ ਕਿ ਚਾਹੇ ਦੇਸ਼ ਨੂੰ 79 ਸਾਲ ਹੋ ਗਏ ਆਜ਼ਾਦ ਹੋਇਆ, ਪਰ ਅਸੀਂ ਅੱਜ ਵੀ ਗੁਲਾਮੀ ਜਿਹੜੀ ਭੁਗਤ ਰਹੇ ਹਾਂ। ਪਰ ਉੱਥੇ ਸਾਡੇ ਵਿੱਚ ਆਪਣੇ ਫਰੀਦਕੋਟ ਦੇ DSP madam ਵੱਲੋਂ, SP ਵੱਲੋਂ ਵਿੱਚ ਪੈ ਕੇ ਸਾਡੀ ਇੱਕ ਮੀਟਿੰਗ ਫਿਕਸ ਕਰਾਈ ਗਈ, ਜਿਹੜੀ 16 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਨਾਲ ਅਤੇ ਇੱਕ ਅੱਜ ਕੱਲ੍ਹ ਜਿਹੜੀ ਸਾਡੀ ਐਡਵੋਕੇਟ ਜਨਰਲ ਨਾਲ ਮੀਟਿੰਗ, ਐਮਰਜੈਂਸੀ ਜਿਹੜੀ ਮੀਟਿੰਗ ਰੱਖੀ ਗਈ, ਉਹਦੇ ਵਿੱਚ ਫਿਰ ਸਾਡੀ ਸਹਿਮਤੀ ਬਣ ਗਈ ਕਿ ਜਿਹੜੀ ਸਾਡੀ ਮੰਗਾਂ ਨੂੰ ਉਹਨਾਂ ਜਾਇਜ਼ ਠਹਿਰਾਇਆ ਕਿ ਜਿਹੜੀਆਂ ਜੀ ਕਿਲੋਮੀਟਰ ਵਾਸਤੇ ਕਮੇਟੀ ਬਣਾ ਦਿੱਤੀ ਗਈ ਹੈ ਕਿ 15 ਦਿਨ ਦੇ ਵਿੱਚ ਕਮੇਟੀ ਦੀ ਰਿਪੋਰਟ ਪੇਸ਼ ਕਰੇ, ਜੇਕਰ ਕਿਲੋਮੀਟਰ ਘੱਟ ਹੈ ਸੌਦਾ ਤੇ ਪੱਕੀ ਰੋਕ ਲੱਗੂਗੀ ਤੇ ਜਿਹੜੀ ਕੰਡੀਸ਼ਨਾਂ ਸੋਧ ਬਾਰੇ ਉਹਦੇ ਬਾਰੇ ਲੈਟਰ ਜਾਰੀ ਕੀਤਾ ਜਾਵੇ। ਪਰ ਜੋ ਲਾਲਜੀਤ ਭੁੱਲਰ ਦੇ ਜੋ ਡਾਇਰੈਕਟਰ ਟਰਾਂਸਪੋਰਟ ਨੇ ਡਿਪਟੀ ਏਡੀਓ ਦਿੱਤਾ ਰੋਡਵੇਜ਼ ਦੇ, ਜਿਨ੍ਹਾਂ ਨੇ ਇਹ ਚਿੱਠੀ ਜਾਰੀ ਕਰਨੀ ਹੈ, ਉਹਨਾਂ ਵੱਲੋਂ ਫਿਰ ਕੁਤਾਹੀ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪ੍ਰਾਈਵੇਟ ਤੋਂ ਬਹੁਤ ਮੋਟੇ ਮੁਨਾਫੇ ਹੋ ਰਹੇ ਆ, ਚਾਹੇ ਪੀਆਰਟੀਸੀ ਦੇ ਜਿਹੜੇ ਆਪਣੇ ਕਹਿ ਦਈਏ ਚੇਅਰਮੈਨ ਸਾਹਿਬ ਨੇ ਜਾਂ ਲਾਲਜੀਤ ਭੁੱਲਰ ਨੇ ਜਾਂ ਆਰਡੀਓ ਦਿੱਤਾ ਨੇ, ਕਿਉਂਕਿ ਉਹਨਾਂ ਨੂੰ ਪ੍ਰਾਈਵੇਟ ਵੱਲੋਂ ਬਹੁਤ ਮੋਟੀ ਕਮਾਈ ਹੋ ਰਹੀ ਹੈ। ਜੇ ਰੋਡਵੇਜ਼ ਦੀਆਂ ਬੱਸਾਂ ਬੰਦ ਨੇ, ਉਹਨਾਂ ਦਾ ਜਿਹੜਾ ਚੁੱਲ੍ਹਾ ਚੱਲ ਰਿਹਾ ਹੈ।
ਮੈਂ ਪੰਜਾਬ ਰੋਡਵੇਜ਼ ਪਨਬੱਸ PRTC contract worker union Faridkot depot ਤੋਂ ਪ੍ਰਧਾਨ ਹਾਂ। ਲਗਭਗ ਸਾਡੀ ਜਿਹੜੀ ਹੜਤਾਲ ਆ 14 ਤਰੀਕ ਤੋਂ ਸਟਾਰਟ ਹੋ ਗਈ ਸੀ। 13 ਤਰੀਕ ਰਾਤ ਹੀ ਅਸੀਂ ਨਾਈਟ 'ਤੇ ਜੋ ਬੱਸ ਭੇਜਦੇ ਹਾਂ, ਉਹ ਵਾਪਸ ਬੁਲਾ ਲਈ ਸੀ, ਕਿਉਂਕਿ 13 ਤਰੀਕ ਨੂੰ ਮਾਨਯੋਗ ਸਾਡੇ ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਸੀ, ਪਰ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ। ਇਸ ਕਰਕੇ ਜਥੇਬੰਦੀ ਨੂੰ ਉੱਥੋਂ ਕਾਲ ਦੇਣੀ ਪਈ ਤੇ ਅਸੀਂ 14 ਤਰੀਕ ਤੋਂ ਹੁਣ ਅਣਮਿੱਥੇ ਸਮੇਂ ਦੀ ਹੜਤਾਲ ਤੇ ਹਾਂ। ਲਗਭਗ ਸਾਡੇ ਪੂਰੇ ਪੰਜਾਬ ਵਿੱਚ, ਚਾਹੇ ਉਹ ਪਨਬੱਸ ਦੇ ਮੁਲਾਜ਼ਮ ਆ, ਚਾਹੇ ਪੀਆਰਟੀਸੀ ਦੇ ਮੁਲਾਜ਼ਮ, ਲਗਭਗ ਅਸੀਂ 7500 ਤੋਂ 8000 ਦੇ ਕਰੀਬ ਮੁਲਾਜ਼ਮ ਅਸੀਂ ਧਰਨੇ ਤੇ ਆ ਜੀ।
ਜਾਣੀ ਕਿ ਹੁਣ ਮਤਲਬ ਬੱਸਾਂ ਬਿਲਕੁਲ ਬੰਦ ਰਹਿਣਗੀਆਂ?
ਹਾਂਜੀ, ਜਿੰਨੀ ਦੇਰ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਉਹ ਉਨੀ ਦੇਰ ਬੱਸਾਂ ਬੰਦ ਰਹਿਣਗੀਆਂ। ਹਾਂ, ਕੁਝ ਕੁ ਸਰਵਿਸ ਚੱਲ ਰਹੀ ਹੈ, ਕੁਝ ਰੈਗੂਲਰ ਸਟਾਫ ਦੇ ਜਾਂ ਕੁਝ ਕੱਚੇ ਸਾਡੇ ਸਾਥੀ, ਜਿਹੜੇ ਸਾਡੇ ਸਾਥੀਆਂ ਦੇ ਪਿੱਠ ਛੁਰਾ ਮਾਰ ਕੇ ਚੱਲ ਰਿਹਾ, ਉਹੀ ਕੁਝ 10-12 ਬੱਸਾਂ ਫਰੀਦਕੋਟ ਡਿਪੂ ਦੀਆਂ ਚੱਲ ਰਹੀਆਂ ਜਾਂ ਦੂਜੇ ਡਿਪੂ 'ਚ ਕੋਈ ਪੰਜ ਸੱਤ, ਕਿਸੇ 'ਚ ਚਾਰ ਬੱਸਾਂ ਚੱਲ ਰਹੀਆਂ। ਲਗਭਗ 100, 125 ਬੱਸ ਚੱਲ ਰਹੀ ਪੂਰੇ ਪੰਜਾਬ ਦੀ ਸਰਕਾਰੀ, ਤੇ ਬਾਕੀ ਜਿਹੜੀਆਂ ਲਗਭਗ 2500-2600 ਬੱਸਾਂ ਦਾ ਚੱਕਾ ਜਾਮ।
ਮਤਲਬ ਸਰਕਾਰ ਨੂੰ ਕਿੰਨਾ ਕੁ ਘਾਟਾ ਆਪਾਂ ਕਹਿ ਸਕਦੇ ਹਾਂ ਵੀ ਆਹ ਦਿਨਾਂ 'ਚ ਪੈ ਰਿਹਾ ਹੈਗਾ ਜੀ?
ਦੇਖੋ ਜੀ, ਸਰਕਾਰ ਨੂੰ ਡੇਲੀ 2.5-3 ਕਰੋੜ ਦਾ ਘਾਟਾ ਪੈ ਰਿਹਾ ਹੈ, ਪਰ ਸਰਕਾਰ ਨੇ ਮੁਲਾਜ਼ਮਾਂ ਨੂੰ, ਇੱਕ ਪਾਸੇ ਮੁਲਾਜ਼ਮਾਂ ਨੂੰ ਦੇਣ ਨੂੰ ਇਹਨਾਂ ਨੂੰ ਪੈਸੇ ਹੈ ਨਹੀਂ, ਦੂਜੇ ਪਾਸੇ ਅਸੀਂ ਬੱਸਾਂ ਅੱਜ ਬੰਦ ਕੀਤੀਆਂ। ਅਸੀਂ ਆਪਦੀ ਤਨਖਾਹਾਂ ਦੀ ਮੰਗ ਕਰਦੇ ਹਾਂ, ਜਿਵੇਂ ਕਿ ਪਨਬੱਸ ਦੇ ਅਜੇ ਤੱਕ ਪਿਛਲੇ ਮਹੀਨੇ ਦੀ ਤਨਖਾਹ ਨਹੀਂ ਆਈ। ਘਾਟਾ ਤਾਂ ਸਰਕਾਰ ਨੂੰ ਤਾਂ ਪਊਗਾ ਨਾ ਜੇ ਸਰਕਾਰ ਨੇ ਇਸ ਚੀਜ਼ ਬਾਰੇ ਸੋਚਦੀ ਹੋਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਬੱਸਾਂ ਬੰਦ ਕਰੀਏ। ਅਸੀਂ ਇੱਕ ਮਹੀਨਾ ਪਹਿਲਾਂ ਸਰਕਾਰ ਨੂੰ ਅਲਟੀਮੇਟਮ ਦਿੰਦੇ ਹਾਂ ਵੀ ਆਹ ਸਾਡੀਆਂ ਡਿਮਾਂਡਾਂ, ਸਾਡਾ ਡਿਮਾਂਡ ਨੋਟਿਸ ਭੇਜਦੇ ਹਾਂ, ਸਾਨੂੰ ਬੁਲਾ ਕੇ ਸਾਡੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ, ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ। ਇਸ ਬਾਰੇ ਸਰਕਾਰ ਉਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਸੰਘਰਸ਼ ਕਰਨਾ ਸਾਡੀ ਮਜਬੂਰੀ ਬਣ ਗਿਆ। ਇਸ ਕਰਕੇ ਅਸੀਂ ਆਮ ਜਨਤਾ ਤੋਂ ਵੀ ਮੁਆਫੀ ਮੰਗਦੇ ਹਾਂ, ਅਸੀਂ ਤੁਹਾਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਪਰ ਪੰਜਾਬ ਸਰਕਾਰ ਤੇ ਸਾਡੀ ਮੈਨੇਜਮੈਂਟ ਜਾਣਬੁੱਝ ਕੇ ਬੱਸਾਂ ਬੰਦ ਕਰਾ ਰਹੀ।
ਅਸੀਂ ਫਰੀਦਕੋਟ ਪੀਆਰਟੀਸੀ ਪਨਬੱਸ ਦੇ ਕੱਚੇ ਕਾਮਿਆਂ ਦੇ ਸਮਰਥਨ ਵਿੱਚ ਆਏ ਹਾਂ। ਕਿਰਤੀ ਕਿਸਾਨ ਯੂਨੀਅਨ ਨੂੰ ਜਿਹੜਾ ਸਰਕਾਰ ਇਹਨਾਂ ਨਾਲ ਧੱਕਾ ਕਰ ਰਹੀ ਹੈ, ਇਹਨਾਂ ਨੂੰ ਪੱਕੇ ਨਹੀਂ ਕਰ ਰਹੀ। ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ, ਉਹ ਸਰਕਾਰ ਇਹਨਾਂ ਤੇ ਲਾਗੂ ਨਹੀਂ ਕਰ ਰਹੀ, ਨਾ ਪੀਆਰਟੀਸੀ ਪਨਬੱਸ ਦੇ ਵਿੱਚ ਸਰਕਾਰੀ ਬੱਸਾਂ ਪਾ ਰਹੀ ਹੈ। ਇਹਨਾਂ ਕਾਮਿਆਂ ਨੇ ਉਸ ਦੇ ਵਿਰੋਧ ਵਿੱਚ ਆਪਦਾ ਧਰਨਾ ਲਾਇਆ। ਅਸੀਂ ਉਹਨਾਂ ਦੀ ਹਮਾਇਤ ਕਰਨ ਆਏ ਹਾਂ। ਜਿੱਥੋਂ ਤੱਕ ਵੀ ਇਹਨਾਂ ਨੂੰ ਲੋੜ ਪਊਗੀ, ਕਿਰਤੀ ਕਿਸਾਨ ਯੂਨੀਅਨ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਆ, ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਨੂੰ ਦੇਊਗੀ। ਤੇ ਸਰਕਾਰ ਤੋਂ ਵੀ ਸਾਡੀ ਚੇਤਾਵਨੀ ਆ, ਜੇ ਇਹਨਾਂ ਕਾਮਿਆਂ ਨਾਲ ਕੋਈ ਧੱਕਾ ਕੀਤਾ ਤੇ ਇਹਦਾ ਰਿਜ਼ਲਟ ਬਹੁਤ ਬੁਰਾ ਨਿਕਲੂਗਾ।
ਪੰਜਾਬ ਦਾ ਹਰ ਵਰਗ ਹੈਗਾ ਜਿਹੜਾ ਪੰਜਾਬ ਸਰਕਾਰ ਤੋਂ ਦੁਖੀ ਹੈ। ਪਹਿਲੀਆਂ ਸਰਕਾਰਾਂ ਦੀ ਵੀ ਨੀਤੀ ਇਹ ਸੀ ਵੀ ਆਪਦੇ ਗਲੋਂ ਗਲਾਵਾਂ ਲਾਹ ਕੇ ਅਸੀਂ ਪ੍ਰਾਈਵੇਟ ਕਰਨ ਦੀ ਨੀਤੀ ਅਪਣਾਈਏ, ਪਰ ਸਾਡਾ ਪੰਜਾਬ ਜਾਂ ਸਾਡੇ ਅਦਾਰੇ ਤਾਂ ਹੀ ਬਚਣਗੇ ਜੇ ਅਸੀਂ ਸਰਕਾਰ ਦੀ ਜ਼ਿੰਮੇਵਾਰੀ ਤੈਅ ਕਰਾਂਗੇ। ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। PRTC ਨੂੰ ਖਤਮ ਕਰਨ ਦੇ ਕਗਾਰ ਤੇ ਖੜ੍ਹਾ ਕਰਕੇ ਲਿਆ ਕੇ ਕਰ ਦਿੱਤਾ ਸਰਕਾਰ ਨੇ। ਸਰਕਾਰ ਪ੍ਰਾਈਵੇਟ ਜਿਹੜਾ ਬੱਸਾਂ ਦਾ ਮਾਫੀਆ ਗਰੋਹ ਹੈਗਾ, ਉਹਨਾਂ ਤੋਂ ਵੱਡੇ ਵੱਡੇ ਫੰਡ ਲੈ ਕੇ ਜਿਹੜਾ ਇਹਨਾਂ ਦੇ ਪਹਿਲਾਂ ਤਾਂ ਜਿਹੜੇ ਰੂਟ ਹੈਗੇ ਆ ਜਿਹੜੇ, ਉਹ ਖਤਮ ਕਰ ਰਹੀ ਆ। ਦੂਸਰੀਆਂ ਨਵੀਆਂ ਬੱਸਾਂ ਨਹੀਂ ਪਾ ਰਹੀ, ਜੇ ਨਵੀਆਂ ਬੱਸਾਂ ਪਾ ਰਹੀ ਤੇ ਕਿਲੋਮੀਟਰ ਸਕੀਮ ਵਾਲੀਆਂ ਠੇਕੇ ਤੇ ਪਾ ਰਹੀ ਆ। ਜਿਹੜੇ ਵਿਚਾਰੇ ਸਾਡੇ ਮੁਲਾਜ਼ਮ ਵੀਰ ਹੈਗੇ, ਡਰਾਈਵਰ ਕੰਡਕਟਰ ਹੈਗੇ ਆ ਬੱਸਾਂ ਦੇ, ਉਹ 14 ਤਰੀਕ ਤੋਂ ਪੰਜਾਬ ਪੱਧਰੀ ਧਰਨੇ ਤੇ ਬੈਠੇ ਆ ਤੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਇਹਨਾਂ ਦੀ ਆ ਕੇ ਸਾਰ ਨਹੀਂ ਲਈ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਇਹਨਾਂ ਦੇ ਸੰਘਰਸ਼ ਦੇ ਵਿੱਚ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਹੈ ਖੜ੍ਹੇ ਹਾਂ ਤੇ ਇਹਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ। ਪੰਜਾਬ ਤਾਂ ਹੀ ਬਚ ਸਕਦਾ ਜੇ ਆਪਾਂ ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਜਥੇਬੰਦਕ ਹੋ ਢਾਂਚੇ ਦੇ ਨਾਲ ਵਿੱਚ ਰਹਿ ਕੇ ਸੰਘਰਸ਼ ਕਰਾਂਗੇ। ਇਹ ਤਾਂ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਆਪਦੀ ਸਰਕਾਰ ਦੇ ਵਿੱਚ ਕੋਈ ਘੱਟ ਇੰਨਾ ਕੁ ਕੰਮ ਕਰਾਂਗੇ, ਧਰਨੇ ਨਹੀਂ ਲੱਗਣ ਦੇਵਾਂਗੇ। ਅੱਜ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੇ ਸਿਰ ਦੇ ਉੱਤੇ ਜਿਹੜਾ ਹੈ ਐਡਾ ਕੁ ਡਿਪਰੈਸ਼ਨ ਪਿਆ ਵੀ ਉਹ ਬੋਲਦਾ ਕੁਛ ਆ, ਕਰਦਾ ਕੁਛ ਆ। ਉਹਨੂੰ ਇਹ ਨਹੀਂ ਨਜ਼ਰ ਆ ਰਿਹਾ ਪੰਜਾਬ ਦੇ ਥਾਂ ਥਾਂ ਤੇ ਵੱਡੇ ਪੱਧਰ ਤੇ ਟੈਂਟ ਲਾ ਕੇ ਰੋਸ ਮੁਜ਼ਾਹਰੇ ਹੋ ਰਹੇ ਆ। MLA ਜਿਹੜਾ ਕਹਿੰਦਾ ਸੀ ਸਾਰੀਆਂ ਰਾਜਨੀਤਿਕ ਪਾਰਟੀਆਂ ਤੋਂ ਸਵਾਲ ਪੁੱਛੋ, ਆਪ ਉਹ ਸਵਾਲਾਂ ਤੋਂ ਘਬਰਾ ਕੇ ਜਿਹੜੇ ਬੰਦੇ ਸੰਘਰਸ਼ੀ ਹੈਗੇ ਆ, ਉਹਨਾਂ ਨੂੰ ਜਦੋਂ ਪ੍ਰੋਗਰਾਮ ਹੁੰਦਾ ਡਿਟੇਨ ਕੀਤਾ ਜਾਂਦਾ ਜਾਂ ਥਾਣਿਆਂ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ, ਜਥੇਬੰਦਕ ਹੋ, ਜਥੇਬੰਦੀ ਢਾਂਚੇ ਦੇ ਵਿੱਚ ਰਹੋਗੇ ਤਾਂ ਆਪਣਾ ਪੰਜਾਬ ਹੈਗਾ ਜਿਹੜਾ ਬਚਿਆ ਰਹੂਗਾ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਜਿਹੜੇ ਕੱਚੇ ਕਾਮੇ ਨੇ ਉਹਨਾਂ ਵੱਲੋਂ ਆਪਣੀਆਂ ਮੰਗਾਂ ਦੱਸੀਆਂ ਗਈਆਂ ਕਿ ਕਿਤੇ ਨਾ ਕਿਤੇ ਸਰਕਾਰ ਵੀ ਹੈ ਜਿਹੜਾ ਕਿ ਪ੍ਰਾਈਵੇਟ ਘਰਾਣਿਆਂ ਨੂੰ ਪਹਿਲ ਦੇ ਰਹੀ ਹੈ, ਇਹਨਾਂ ਦੇ ਮੰਤਰੀ ਜਿਹੜੇ ਪਹਿਲ ਦੇ ਰਹੇ ਨੇ। ਜੋ ਹੱਕੀ ਮੰਗਾਂ ਨੇ ਤੇ ਰੋਜ਼ਾਨਾ ਜਿਹੜਾ ਘਾਟਾ ਸਰਕਾਰ ਨੂੰ ਪੈ ਰਿਹਾ, ਜਿਹੜੇ ਇਹ ਮੁਲਾਜ਼ਮ ਨੇ ਇਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਹੈਗੀਆਂ ਤੇ ਦੂਜੇ ਪਾਸੇ ਜਿਹੜੇ ਲੋਕ ਆ ਕਿਤੇ ਨਾ ਕਿਤੇ ਉਹ ਵੀ ਖੱਜਲ ਹੋ ਰਹੇ ਨੇ। ਦੇਖਣਾ ਜਿੱਥੇ ਅੱਜ ਕਿਰਤੀ ਕਿਸਾਨ ਯੂਨੀਅਨ ਇਹਨਾਂ ਦੇ ਹੱਕ ਦੇ ਵਿੱਚ ਆਈ ਹੈ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਨਹੀਂ ਧਿਆਨ ਦਿੱਤੀ ਤਾਂ ਜਿਹੜਾ ਵੀ ਸੰਘਰਸ਼ ਇਹ ਵਿੱਢਣਗੇ, ਕਿਰਤੀ ਕਿਸਾਨ ਯੂਨੀਅਨ ਉਹਨਾਂ ਦਾ ਸਾਥ ਦੇਵੇਗੀ।